ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ
ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਭਾਤੀ ਮਹੱਲਾ ਪੰਜਵਾ। ਮਨ ਮਹਿ ਕ੍ਰੋਧ ਮਹਾ ਅਹੰਕਾਰਾ, ਪੂਜਾ ਕਰਹਿ ਬਹੁਤ ਵਿਸਥਾਰਾ। ਕਰ ਇਸਨਾਨ ਤਨ ਚੱਕਰ ਬਣਾਏ, ਅੰਤਰ ਕੀ ਮਲ ਕਬ ਹੀ ਨਾ ਜਾਏ। ਇਤ ਸੰਜਮ ਪ੍ਰਭ ਕਿਨ ਹੀ ਨਾ ਪਾਇਆ। ਭਗਉਤੀ ਮੁੰਦਰਾ ਭਗਉਤੀ ਮੁਦਰਾ ਮਨ ਮੋਹਿਆ ਮਾਇਆ।
ਮੁਦਰਾ।
ਰਹਾਉ।
ਮਨ ਮੋਹਿਆ ਮਾਇਆ ਕੂੜਾ ਹੈ।
ਪਾਪ ਕਰਹਿ ਪੰਚਾਂ ਕੇ ਬਾਸਰੇ, ਤੀਰਥ ਨਾਇ ਕਹਿ ਸਭ ਉਤਰੇ। ਬਹੁਰ ਕਮਾਵਹਿ ਹੋਇ ਨਿਸੰਕ, ਜਮਪੁਰ ਬਾਂਧ ਖਰੇ ਕਲੰਕ।
ਇਹ ਜਮਪੁਰ, ਇੱਥੇ ਵਿਸਰਾਮ ਲਾਉਣਾ ਹੈ। ਬਾਂਧ ਖਰੇ ਕਾਲੰਕ।
ਘੂਗਰ ਬਾਦ ਬਜਾਵਹਿ ਤਾਲਾ, ਅੰਤਰ ਕਪਟ ਫਿਰਹਿ ਬੇਤਾਲਾ। ਵਰਮੀ ਮਾਰੀ ਸਾਪ ਨ ਮੂਆ, ਪ੍ਰਭ ਸਭ ਕਿਛ ਜਾਣੈ ਜਿਨ ਤੂੰ ਕੀਆ। ਪੂੰਵਰ ਤਾਪ ਗੇਰੀ ਕੇ ਬਸਤਰਾ,
ਹਾਂ, ਕੁੰਵਰ ਤਾਪ ਗੇਰੀ ਕੇ ਬਸਤਰਾ।
ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ। ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਾਨ ਫਰਾਏ ਹਰਾਏ ਟੂਕਾ, ਘਰ ਘਰ ਮੰਗੈ ਤ੍ਰਿਪਤਾਵਨ ਤੇ ਚੂਕਾ। ਬਣਤਾ ਛੋੜ ਬਾਦ ਨਦਰ ਪਰ ਪਰ ਨਾਰੀ,
ਬਨਿਤਾ ਛੋੜ ਬਾਦ ਨਦਰ ਪਰ ਨਾਰੀ। ਬਾਦ ਪੋਲਾ ਬੋਲਣਾ ਹੈ, ਬਾਦ ਨਦਰ ਪਰ ਨਾਰੀ, ਇਹ ਵੀ ਵੱਖਰਾ ਬੋਲਣਾ।
ਵੇਸ ਨਾ ਪਾਈਐ ਮਹਾ ਦੁਖਿਆਰੀ। ਬੋਲੇ ਨਾਹੀ ਹੋਏ ਬੈਠਾ ਮੋਨੀ, ਅੰਤਰ ਕਲਪ ਭਵਾਈਐ ਜੋਨੀ। ਅੰਨ ਤੇ ਰਹਤਾ ਦੁਖ ਦੇਹੀ ਸਹਤਾ, ਹੁਕਮ ਨਾ ਬੂਝੈ ਵਿਆਪਿਆ ਮਮਤਾ। ਬਿਨ ਸਤਿਗੁਰ ਕਿਨੈ ਨਾ ਬਿਨ ਸਤਿਗੁਰ ਕਿਨੈ ਨਾ ਪਾਈ ਪਰਮ ਗਤੇ। ਪੁੱਛੋ ਸਗਲ ਵੇਦ ਸਿਮਰਤੇ।
ਪੁੱਛੋ, ਇੱਥੇ ਵਿਸਰਾਮ। ਸਗਲ ਵੇਦ ਸਿਮਰਿਤੇ, ਸਿਮਰਿਤੇ ਕਿਉਂਕਿ ਉੱਤੇ ਟਿੱਪੀ ਹੈ, ਰਾਰੇ ਨੂੰ ਸਿਆਰੀ ਲੱਗਦੀ ਹੈ।
ਮਨਮੁਖ ਕਰਮ ਕਰੈ ਅਜਾਈ, ਜੋ ਬਾਲੂ ਘਰ ਠੌਰ ਨ ਠਾਈ। ਜਿਸਨੂੰ ਭਏ ਗੋਬਿੰਦ ਦਇਆਲਾ।
ਗੋਬਿੰਦ ਦਇਆਲਾ।
ਗੋਬਿੰਦ ਦਇਆਲਾ। ਗੁਰ ਕਾ ਬਚਨ ਤਿਨ ਬਾਧਿਓ ਪਾਲਾ।
ਤਿੰਨ ਵਾਧਿਓ ਪਾਲਾ।
ਕੋਟ ਮੱਦੇ ਕੋਈ ਸੰਤ ਦਿਖਾਇਆ, ਨਾਨਕ ਤਿਨ ਕੈ ਸੰਗ ਤਰਾਇਆ। ਜੇ ਹੋਵੈ ਭਾਗ ਤਾ ਦਰਸ਼ਨ ਪਾਈਐ, ਆਪ ਤਰੈ ਸਭ ਕੁਟੰਬ ਤਰਾਈਐ। ਰਹਾਉ ਦੂਜਾ।
ਪ੍ਰਭਾਤੀ ਮਹੱਲਾ ਪੰਜਵਾ। ਸਿਮਰਤ ਨਾਮ ਕਿਲ ਬਿਖ ਸਭ ਕਾਟੇ, ਧਰਮ ਰਾਏ ਕੇ ਕਾਗਰ ਫਾਟੇ। ਸਾਧ ਸੰਗਤ ਮਿਲ ਹਰ ਰਸ ਪਾਇਆ, ਪਾਰ ਬ੍ਰਹਮ ਰਿਦ ਮਾਹ ਸਮਾਇਆ। RAM ਰਮਤ ਹਰ ਹਰ ਸੁਖ ਪਾਇਆ, ਤੇਰੇ ਦਾਸ ਚਰਨ ਸਰਣਾਇਆ। ਰਹਾਉ। ਚੂਕਾ ਗੌਣ ਮਿਟਿਆ ਅੰਧਿਆਰ, ਗੋਰ ਦਿਖਲਾਇਆ ਮੁਕਤ ਦੁਆਰ। ਹਰ ਪ੍ਰੇਮ ਭਗਤ ਮਨ ਤਨ ਸਾਧ ਰਾਤਾ, ਪ੍ਰਭੂ ਜਨਾਇਆ ਤਬ ਹੀ ਜਾਤਾ। ਘਾਟ ਘਾਟ ਅੰਤਰ ਰਵਿਆ ਸੋਇ, ਤਿਸ ਬਿਨ ਬੀਜੋ
ਤਿਸ ਬਿਨ ਤੇ ਵਿਸਰਾਮ।
ਤਿਸ ਬਿਨ ਬੀਜੋ ਨਾਹੀ ਕੋਇ। ਬੈਰ ਵਿਰੋਧ ਛੇਦੇ ਭੈ ਭਰਮਾ, ਪ੍ਰਭ ਪੁੰਨ ਆਤਮੈ।
ਪ੍ਰਭ ਪੁੰਨ ਆਤਮੈ, ਪੁੰਨ ਆਤਮੈ ਜਿਹੜਾ ਨਾ ਸੰਬੰਧਕ ਪਾਠ ਹੈ।
ਪ੍ਰਭ ਪੁੰਨ ਆਤਮੈ ਕੀਨੇ ਕੀਨੇ ਧਰਮਾ।
ਹਾਂ, ਪ੍ਰਭ
ਮਹਾਤਰੰਗ
ਮਹਾਤਰੰਗ ਤੇ ਤੇ ਵਿਸਰਾਮ।
ਮਹਾਤਰੰਗ ਤੇ ਕਾਂਢੈ ਲਾਗਾ, ਜਨਮ ਜਨਮ ਕਾ ਟੂਟਾ ਗਾਂਢਾ। ਜਾਪ ਤਪ ਸੰਜਮ ਨਾਮ ਸੰਭਾਲਿਆ, ਆਪਣਾ ਠਾਕੁਰ ਨਦਰ ਨਿਹਾਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।